ਪਿਆਰੇ ਬੱਚਿਓ, ਅਭਿਆਸ 4.2, ਜਿਸ ਵਿੱਚ ਅਸੀਂ ਮਿਲਾਨ ਕਰਨਾ ਹੈ। ਮਿਲਾਨ ਕਰਨ ਲਈ ਇਸ ਸਾਡੇ ਪਾਸ ਇੱਕ ਫਿਗਰ ਦਿੱਤੀ ਗਈ ਹੋਈ ਹੈ, ਫਿਰ ਭਿੰਨ ਦਿੱਤੀ ਗਈ ਹੋਈ ਹੈ ਤੇ ਭਿੰਨ ਦੇ ਨਾਲ ਉਸ ਨੂੰ ਕਿਹਾ ਕੀ ਜਾਂਦਾ ਹੈ, ਉਹ ਵੀ ਦਿੱਤਾ ਗਿਆ ਕਿ ਅਸੀਂ ਉਹਨੂੰ ਸ਼ਾਬਦਿਕ ਸ਼ਬਦਾਂ ਵਿੱਚ ਕਿਵੇਂ ਕਹਿ ਕੇ ਬੁਲਾਉਂਦੇ ਹਾਂ। ਤਾਂ ਅਸੀਂ ਇਹਨਾਂ ਸਾਰੇ ਫਿਗਰਾਂ ਨੂੰ ਧਿਆਨ ਨਾਲ ਦੇਖ ਲੈਂਦੇ ਹਾਂ, ਨਾਲ ਲੈਂਦੇ ਹਾਂ ਭਿੰਨਾਤਮਿਕ ਜਿਹੜੇ ਸੰਖਿਆਵਾਂ ਨੇ ਉਹ ਵੀ ਦੇਖ ਲੈਂਦੇ ਹਾਂ। ਇਸ ਗੱਲ ਦਾ ਧਿਆਨ ਰੱਖਣਾ ਹੈ ਮਿਲਾਨ ਵਿੱਚ ਕਿ ਅਸੀਂ ਰੰਗਦਾਰ ਵਿਸ਼ੇਸ਼ ਬਾਰੇ ਗੱਲ ਕਰਾਂਗੇ, ਯਾਨੀ ਕਿ ਜਿਹੜਾ ਰੰਗਦਾਰ ਹਿੱਸਾ ਹੈ, ਭਾਗ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਭਿੰਨ ਬਣਾਵਾਂਗੇ ਤੇ ਉਸ ਦਾ ਮਿਲਾਨ ਕਰਾਂਗੇ। ਹੁਣ ਤੁਸੀਂ ਪਹਿਲਾ ਬਾਕਸ ਦੇਖੋ, ਇਸ ਵਿੱਚ ਦੋ ਬਰਾਬਰ ਭਾਗ ਨੇ, ਇੱਕ ਭਾਗ ਰੰਗਦਾਰ ਹੈ। ਅਸੀਂ ਇਸ ਭਿੰਨ ਨੂੰ, ਇਸ ਦੀ ਭਿੰਨ ਕੀ ਹੋਗੀ ਫਿਰ? ਕਿਉਂਕਿ ਦੋ ਬਰਾਬਰ ਭਾਗ ਨੇ, ਦੋ ਨੀਚੇ ਹੋਣਗੇ, ਹਰ ਦੇ ਹਰ ਹੋਣਗੇ ਤੇ ਇੱਕ ਕੀ ਹੋਗਾ? ਅੰਸ਼। ਤਾਂ ਕਿੱਥੇ ਹੈ ਉਹ ਭਾਗ? ਆਸ 1/2, ਦੋ ਭਾਗ, ਇੱਕ ਕੀ ਹੈ? ਰੰਗਦਾਰ। ਇਸ ਨੂੰ ਮਿਲਾਵਾਂਗੇ ਨੂੰ ਆਪਸ ਵਿੱਚ। ਅੱਛਾ, 1/2 ਨੂੰ ਆਪਾਂ ਕੀ ਕਹਿੰਦੇ ਆ? ਅੱਧਾ ਹਿੱਸਾ। 1/2 ਨੂੰ ਕੀ ਕਹਿੰਦੇ ਆ ਆਪਾਂ? ਅੱਧਾ ਹਿੱਸਾ। ਹੁਣ ਅਗਲਾ ਭਾਗ ਦੇਖਦੇ ਹਾਂ, ਬੀ ਕੁਐਸਚਨ। ਆ ਫਿਗਰ ਦੇ ਵਿੱਚ ਕਿੰਨੇ ਭਾਗ ਨੇ? ਕੁੱਲ ਕਿੰਨੇ ਭਾਗ ਨੇ? 1, 2, 1, 2, 3, 4। 4 ਬਰਾਬਰ ਭਾਗ ਨੇ ਤੇ ਰੰਗਦਾਰ ਕਿੰਨੇ ਨੇ? 1। ਤਾਂ ਇਸ ਦੀ ਭਿੰਨ ਕੀ ਹੋਗੀ? 4 ਹਰ ਹੋਗਾ ਤੇ 1 ਅੰਸ਼, ਯਾਨੀ ਕਿ 4 ਨੀਚੇ ਹੋਣਗੇ, ਜਿਸ ਨੂੰ ਆਪਾਂ ਹਰ ਕਹਿੰਦੇ ਆ, ਅੰਸ਼ 1 ਹੋਏਗਾ ਜਿਹੜਾ ਕਿ ਉੱਪਰ ਹੁੰਦਾ ਹੈ। ਆ ਦੇਖੋ, 4 ਬਰਾਬਰ ਭਾਗ, 1 ਰੰਗਦਾਰ, 1/4। ਇਹ ਫਿਗਰ ਦਾ ਮਿਲਾਨ 1/4 ਨਾਲ ਹੋਏਗਾ। 1/4 ਨੂੰ ਅਸੀਂ ਕੀ ਕਹਿ ਕੇ ਬੁਲਾਉਂਦੇ ਹਾਂ? 1/4। 1/4 ਨੂੰ ਅਸੀਂ ਕੀ ਕਹਿ ਕੇ ਬੁਲਾਉਂਦੇ ਹਾਂ ਸ਼ਬਦਾਂ ਵਿੱਚ? 1/4। ਹੁਣ ਅਗਲੀ ਫਿਗਰ ਦੇਖਦੇ ਹਾਂ, ਸੀ। ਇਸ ਫਿਗਰ 'ਚ ਦੇਖੋ, ਆ ਸਟਾਰਸ ਜਿਹੜੇ ਬਣੇ ਹੋਏ ਨੇ, ਕਿੰਨੇ ਸਟਾਰਸ ਨੇ? 1, 2, 3, 4, 5, 6। ਇਹ ਸਮੂਹ ਹੈ 6 ਸਟਾਰ ਦਾ, ਉਹਨਾਂ ਵਿੱਚੋਂ ਇੱਕ ਰੰਗਦਾਰ ਹੈ। ਤਾਂ ਇਸ ਦੀ ਭਿੰਨ ਕੀ ਹੋਊਗੀ? 6 ਬਰਾਬਰ ਭਾਗ, ਇੱਕ ਰੰਗਦਾਰ, ਯਾਨੀ 1/6। ਇਸ ਨੂੰ ਅਸੀਂ ਕੀ ਕਵਾਂਗੇ? 1/6, 6 ਵਿੱਚੋਂ ਇੱਕ ਰੰਗਦਾਰ। ਇਹਨੂੰ ਇਸ ਨਾਲ ਮਿਲਾਵਾਂਗੇ। 1/6 ਨੂੰ ਕੀ ਬੋਲਦੇ ਹਾਂ ਅਸੀਂ? ਅੱਠਵਾਂ ਹਿੱਸਾ, ਇੱਕ ਤਿਹਾਈ, ਛੇਵਾਂ ਹਿੱਸਾ, ਦੋ ਤਿਹਾਈ ਹਿੱਸਾ। ਤਾਂ 1/6 ਯਾਨੀ ਕਿ ਛੇਵਾਂ ਹਿੱਸਾ, ਇਹ ਇਸ ਨਾਲ ਮੇਲ ਖਾਏਗਾ। ਹੁਣ ਅਗਲੀ ਫਿਗਰ ਦੇਖਦੇ ਹਾਂ, ਡੀ। ਇਸ ਦੇ ਸਮੂਹ ਕਿੰਨੇ ਦਾ ਹੈ? 1, 2, 3, 4, 5, 6, 7, 8। 8 ਦਾ ਸਮੂਹ ਹੈ, ਇੱਕ ਰੰਗਦਾਰ ਹੈ। ਤਾਂ ਇਸ ਦੀ ਭਿੰਨ ਕੀ ਹੋਗੀ? 8 ਵਿੱਚੋਂ 1। ਇਸ ਨੂੰ ਇਸ ਨਾਲ ਮਿਲਾਵਾਂਗੇ ਆਪਾਂ।
ਤੇ ਇਹਨੂੰ ਕਵਾਂਗੇ ਕਿ ਅੱਠਵਾਂ ਹਿੱਸਾ, 1/3, 2/3। ਤਾਂ ਬੱਚਿਓ, 1/8 ਯਾਨੀ ਕਿ ਅੱਠਵਾਂ ਹਿੱਸਾ। ਇਹ ਦੂਰ ਹੈ, ਅੱਠਵਾਂ ਹਿੱਸਾ। ਇਸ ਤੋਂ ਬਾਅਦ ਇਹ ਫਿਗਰ ਦੇਖੀਏ, ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਇਹ ਫਿਗਰ ਨੂੰ? ਤਿੰਨ ਬਰਾਬਰ ਭਾਗਾਂ ਵਿੱਚ, 1, 2, 3। ਰੰਗਦਾਰ ਕਿੰਨਾ ਹੈ? 1, ਯਾਨੀ ਕਿ 1/3। ਤਿੰਨ ਬਰਾਬਰ ਭਾਗ, ਇੱਕ ਰੰਗਦਾਰ। ਇਸ ਨੂੰ ਇਸ ਨਾਲ ਮਿਲਾਵਾਂਗੇ ਤੇ 1/3 ਨੂੰ ਕੀ ਬੋਲਦੇ ਹਾਂ ਅਸੀਂ? 1/3। ਤਾਂ 1/3 ਨੂੰ ਅਸੀਂ 1/3 ਨਾਲ ਮਿਲਾਵਾਂਗੇ। ਇਸ ਤੋਂ ਬਾਅਦ ਆ ਫਿਗਰ ਦੇਖੋ, ਇਸ ਨੂੰ ਵੀ ਤਿੰਨ ਬਰਾਬਰ ਭਾਗਾਂ ਵਿੱਚ ਵੰਡਿਆ ਹੈ, 1, 2, 3। ਲੇਕਿਨ ਅਸੀਂ ਰੰਗਦਾਰ ਹਿੱਸੇ ਦੀ ਗੱਲ ਕਰਨੀ ਹੈ। ਰੰਗਦਾਰ ਹਿੱਸੇ ਕਿੰਨੇ ਨੇ? 2, 1, 2, ਯਾਨੀ ਕਿ ਤਿੰਨਾਂ ਵਿੱਚੋਂ ਦੋ ਰੰਗਦਾਰ ਨੇ। ਇਸ ਦੀ ਭਿੰਨ ਕਿਹੜੀ ਹੋਊਗੀ ਜੀ? ਤਿੰਨਾਂ ਵਿੱਚੋਂ ਦੋ ਰੰਗਦਾਰ। ਇਸ ਨੂੰ ਅਸੀਂ ਇਸ ਨਾਲ ਮਿਲਾਵਾਂਗੇ, ਤਿੰਨਾਂ ਵਿੱਚੋਂ ਦੋ ਰੰਗਦਾਰ, ਤੇ ਇਸ ਨੂੰ ਕਹਿੰਦੇ ਕੀ ਆ ਅਸੀਂ? 2/3 ਹਿੱਸਾ। 2/3, ਦੋ ਉੱਪਰ ਨੇ, ਤਿੰਨ ਨੀਚੇ ਨੇ, ਇਸ ਕਰਕੇ 2/3 ਹਿੱਸਾ। ਤਾਂ ਇਹ ਇਸ ਨਾਲ ਮਿਲੇਗਾ, 2/3 ਹਿੱਸੇ ਨਾਲ। ਤਾਂ ਬੱਚਿਓ, ਮੈਂ ਤੁਹਾਨੂੰ ਉਮੀਦ ਹੈ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਊਗੀ। ਤਾਂ ਆਪਾਂ ਇੱਕ ਵਾਰ ਫਿਰ ਤੋਂ ਮਿਲਾਨ ਕਰਦੇ ਹਾਂ ਇਸ ਪਾਸੇ। 1/10, 1/10 ਨੂੰ ਅਸੀਂ ਕਹਿੰਦੇ ਹਾਂ ਦਸਵਾਂ ਭਾਗ। 1/2 ਅੱਧਾ ਭਾਗ। 1/4 1/4 ਭਾਗ। 1/8 ਅੱਠਵਾਂ ਭਾਗ। 1/6 ਛੇਵਾਂ ਭਾਗ। 1/3 1/3 ਭਾਗ। ਤਾਂ ਇਹ ਭਾਗ ਤੁਹਾਨੂੰ ਸਾਰਿਆਂ ਨੂੰ ਮੇਰੇ ਖਿਆਲ 'ਚ ਇੱਥੇ ਸਮਝ ਆ ਗਏ ਹੋਣਗੇ, ਕਲੀਅਰ ਹੋ ਗਿਆ ਹੋਊਗਾ। ਤਾਂ ਹੁਣ ਅਸੀਂ ਆਪਣੇ ਪਾਸ ਕੁਝ ਚੀਜ਼ਾਂ ਦਿੱਤੀਆਂ ਗਈਆਂ ਹਨ, ਅਸੀਂ ਉਹਨਾਂ ਦੇ ਭਾਗ ਕਰਨੇ। ਜਿਵੇਂ ਕਿ 9 ਅਮਰੂਦ ਦਿੱਤੇ ਗਏ ਹਨ, ਉਸ ਦਾ ਅਸੀਂ 1/3 ਭਾਗ ਕਰਨਾ ਹੈ, ਵੀ ਜੇ 9 ਅਮਰੂਦਾਂ ਦਾ ਤਿੰਨ ਭਾਗ ਨੂੰ ਤਿੰਨ ਬਰਾਬਰ ਹਿੱਸਿਆਂ ਵਿੱਚ ਵੰਡੀਏ ਤਾਂ ਇੱਕ ਭਾਗ ਵਿੱਚ ਕਿੰਨੇ ਆਣਗੇ? ਤਾਂ ਇਸ ਦਾ ਆਪਾਂ ਨੇ ਪਹਿਲਾਂ ਵੀ ਫਾਰਮ ਕੀਤਾ ਸੀ। 9 ਨੂੰ ਅਸੀਂ 1/3 ਨਾਲ ਗੁਣਾ ਕਰਾਂਗੇ। 9 ਏਕਮ 9, 9/3। ਜਦੋਂ 9 ਨੂੰ 3 ਨਾਲ ਭਾਗ ਤੇ 3 ਤੀਏ 9, 3। 9 ਅਮਰੂਦਾਂ ਦਾ 1/3 ਭਾਗ ਵਿੱਚ 3 ਅਮਰੂਦ ਆਣਗੇ। ਜੇ 12 ਟੋਫੀਆਂ ਦਾ 1/6 ਭਾਗ, ਤਾਂ 6 ਨੂੰ 12 ਨਾਲ ਭਾਗ ਕਰ ਲਈਏ, 6 ਏਕਮ 6, 6 ਦੂਨੀ 12, ਦੋ ਟੋਫੀਆਂ ਹੋਣਗੀਆਂ।
18 ਕੁਲਫੀਆਂ ਦਾ 1/6 ਭਾਗ, 18 ਨੂੰ ਅਸੀਂ 6 ਨਾਲ ਭਾਗ ਕਰਾਂਗੇ। 6 ਏਕਮ 6, 6 ਤੀਏ 18, ਤਿੰਨ ਕੁਲਫੀਆਂ। 16 ਪੈਨਸਲਾਂ ਦਾ 1/4 ਭਾਗ, 4 ਏਕਮ 4, 4 ਚੌਕੀ 16, 4 ਏਕਮ 4 ਪੈਨਸਲਾਂ ਆਉਣਗੀਆਂ। 20 ਰੁਪਏ ਦਾ 1/10 ਭਾਗ, 20 ਨੂੰ ਅਸੀਂ 10 ਨਾਲ ਭਾਗ ਕਰਾਂਗੇ, 10 ਦੂਣਾ 20, 2 ਰੁਪਏ। 100 ਪੈਨਸਲਾਂ ਦਾ 1/10 ਭਾਗ, 10 ਏਕਮ 10, 0, 10 ਆਏਗਾ, 10 ਪੈਨਸਲਾਂ। 100 ਸੈਂਟੀਮੀਟਰ ਦਾ 1/10 ਭਾਗ, ਇੱਥੇ ਅਸੀਂ ਗੁਣਾ ਕਰਕੇ ਕੀ ਆਏਗਾ? 10 ਏਕਮ 10, 10 ਸੈਂਟੀਮੀਟਰ ਭਾਗ। 32 ਲੱਡੂਆਂ ਦਾ 1/8 ਭਾਗ, 8 ਏਕਮ 8, 8 ਚੌਕਾ 32, 4 ਲੱਡੂ। ਇਹ ਹੈ ਭਾਗ ਕਰਨਾ। ਇਹ ਇੱਕ ਤਰ੍ਹਾਂ ਦਾ ਇੱਥੇ ਅਸੀਂ ਮਲਟੀਪਲਾਈ ਲੈਂਦੇ ਹਾਂ। ਜਿਵੇਂ ਤੁਹਾਨੂੰ ਉੱਪਰਲਾ ਕਰਕੇ ਦਿਖਾਇਆ, 9 ਗੁਣਾ 1/3, 9 ਏਕਮ 9, 3 ਨੀਚੇ, ਫਿਰ ਅਸੀਂ ਉਹਨਾਂ ਦੀ ਭਾਗ ਕੀਤੀ। ਇਸੇ ਤਰ੍ਹਾਂ ਇਹਨਾਂ ਵਿੱਚ ਵੀ ਆਪਾਂ ਨੇ ਸਿੱਧੇ ਇਹਨਾਂ ਨਾਲ ਕੀ ਕਰ ਲਈ ਭਾਗ। 6 ਏਕਮ 6, 6 ਦੂਣੀ 12, 2 ਏਕਮ 2। ਤਾਂ ਇਹ ਸੀ ਬੇਟਾ ਭਾਗ ਦੇ ਦੁਆਰਾ ਚੀਜ਼ਾਂ ਦਾ ਜਿਹੜਾ ਹੈਗਾ ਭਾਗ ਕੱਢਣਾ ਵੀ ਕਿੰਨੇ ਉਸ ਭਾਗ ਵਿੱਚ ਕਿੰਨੀਆਂ ਚੀਜ਼ਾਂ ਆਈਆਂ ਨੇ। ਜਿਵੇਂ 9 ਅਮਰੂਦ ਵਿੱਚ 1/3 ਭਾਗ ਕੱਢਿਆ ਤਾਂ ਤਿੰਨ ਅਮਰੂਦ ਆਏ। 12 ਟੌਫੀਆਂ ਵਿੱਚ 1/6 ਭਾਗ ਕੱਢਿਆ ਤਾਂ 12 ਟੌਫੀਆਂ ਵਿੱਚ 1/6 ਭਾਗ ਕੱਢਿਆ ਤਾਂ ਦੋ ਟੌਫੀਆਂ ਆਈਆਂ। Thanks for watching.